ਕੀ ਹੋ ਗਿਆ?
ਫੋਨ ਨਹੀਂ ਕਰਿਆ। ਕਿਹਨੇ ਕਰਿਆ?
ਉਹਨੂੰ ਮੈਂ ਫੋਨ ਕਰਿਆ।
ਉਹ ਬਾਬਾ ਨਹਿਰ ਮਾ ਨਾ ਛਲਾਂਗ ਮਾਰਦੀ, ਪਾਣੀ ਥੋੜਾ ਹੀ ਆ।
ਨਹਿਰ
ਉਹ ਬਾਈ, ਇਹਨੂੰ ਬਚਾ ਲਓ।
ਪਾਣੀ ਘੱਟ ਆ, ਛਾਲ ਨਾ ਮਾਰ, ਲੱਤਾਂ ਟੁੱਟ ਜਾਣੀਆਂ, ਭਰੀ ਵਿੱਚ ਪਾਣੀ।
ਨਦੀ ਐ ਨਹੀਂ, ਨਦੀ ਐ ਨਹੀਂ ਯਾਰ, ਜਦ ਤੱਕ ਨਦੀ ਐ ਨਹੀਂ। ਉਹ ਪੰਮੇ ਆ ਜਾ, ਨਹਿਰ ਨੂੰ ਚੱਲਿਆ। ਕਹਿੰਦਾ ਮੈਨੂੰ ਪਾਰ ਨਹਿਰ ਨੂੰ ਤੇ ਫੇਰ ਭੱਜ ਗਿਆ।
ਫੋਨ ਨਹੀਂ ਕਰਿਆ ਤੈਨੂੰ? ਹਾਂ, ਆ ਜਾ ਉਰੇ। ਫੋਨ ਨਹੀਂ ਕਰਿਆ, ਗੁਰਦੁਆਰੇ ਹੱਥ ਕਰਕੇ ਕਹਿ ਦੇ।
ਮੇਰੀ ਗੱਲ ਸੁਣ ਲੈ। ਆ ਮੱਥੇ ਲੱਗਦਾ ਹੁਣ ਤੂੰ ਤੈਂ ਕਿਹਾ ਰਾਏ ਪਾਉਣਾ, ਤੈਂ ਥੋੜੀ ਕਿ ਕੇਕ ਖਾਣਾ ਆ ਕੇ।
ਲੈ। ਕੋਈ ਨਹੀਂ ਪੰਮੇ, ਕੋਈ ਨਹੀਂ।
ਫੋਨ ਕਰਕੇ ਕਿ ਆ ਜਾ ਉੱਥੇ ਨੂੰ ਬਾਈ। ਆਇਆ, ਤੈਨੂੰ ਫੋਨ ਕਰਿਆ।
ਦੱਲੀ ਗੁੱਸਾ ਕਰ ਗਿਆ, ਕੋਈ ਨਹੀਂ, ਕੋਈ
ਠੀਕ ਹੈ, ਮੈਂ ਨਹੀਂ ਗੱਲ ਕਹੇ ਨੇ ਮੇਰੇ।
ਮੈਨੂੰ ਰੇਡੀਏਸ਼ਨ ਕਾਰਡ ਸਪੈਸ਼ਲ ਹੀ ਦਿੱਤਾ ਹੈਗਾ ਵੀ ਭਾਈ ਆ ਜਾ, ਤੈਨੂੰ ਜਨਮ ਦਿਨ ਦਾ।
ਪੰਮੇ ਬਾਈ, ਦੁਬਾਰਾ ਪਾਰਟੀ ਕਰ ਦੀ ਯਾਰ।
ਦੁਬਾਰਾ ਕਰ ਦੂੰਗਾ ਇਹਨੂੰ, ਸੌਰੀ।
ਸੌਰੀ ਹੋ ਗਈ ਬਾਈ।
ਸੌਰੀ ਸ਼ਕਤੀਮਾਨ। ਸਾਰਿਆਂ ਨੂੰ ਹੋਣੀ ਆਪਣੇ। ਚੱਲ ਸਾਰਿਆਂ ਨੂੰ ਕਰ ਦੂੰਗਾ ਯਾਰ, ਹੋਰ ਦੱਸ।
ਇਹ ਲੈ। ਕੰਮ ਨਹੀਂ ਕਰਨਾ।
ਫੋਨ ਕਰਿਆ ਨਹੀਂ ਬਾਈ ਤੇਰੇ ਸਾਹਮਣੇ?
ਫੋਨ ਤੈਨੂੰ ਮੈਂ ਪੰਮੇ ਨੂੰ ਕਿਹਾ, ਮੈਂ ਦੱਲੀ ਨੂੰ ਫੋਨ ਕਰ।
ਕਰਿਆ, ਇਹਨੂੰ ਪੁੱਛ।
ਫਿਰ ਆਇਆ ਨੀ ਤੇਰੇ ਕੋਲ ਫੋਨ? ਤੇਰਾ ਫੋਨ ਆਇਆ ਨਹੀਂ?
ਪਾਰਟੀ ਐ ਕਰਦਾ ਕਿ ਕਹੇ ਕਿਹੜਾ ਰਾਏ ਪਾਉਣਾ ਐ।
ਲੈ।
ਯਾਰ।
ਉਹ ਗੱਲ ਤਾਂ ਉੱਥੇ ਹੀ ਆ ਗਈ ਨਾ।
ਜਦੋਂ ਫੋਨ ਕਰਾਂ ਤੇ ਪੁੱਛਦਾ
ਜਾਂ ਤੈਨੂੰ ਲਾਈਵ ਦੀ ਆਪਸ਼ਨ ਦੇਤੀ, ਫਿਰ ਤਾਂ ਪਾਰਟੀ ਚੱਲਣੀ ਹੁੰਦੀ।
16 ਨੂੰ ਕਹਿੰਦਾ ਮੇਰਾ ਜਨਮ ਦਿਨ ਇਹ।
ਉਹ ਅਸੀਂ ਕਰ ਦੂੰਗਾ ਤੇਰਾ।
ਇਹ ਕੱਟੇ ਯਾਰ।
ਉਹ ਅਸੀਂ ਕਰੂੰਗੇ, ਤੂੰ ਆ ਜੀ, ਤੇਰੀ ਪਾਰਟੀ ਅਸੀਂ ਕਰੂੰਗੇ।
ਲਾਉਣ ਲੱਗਿਆ ਮੈਂ, ਦੱਲੀ ਮੰਨਦਾ ਨਹੀਂ ਹੈਗਾ ਬਾਈ, ਮੰਨਦਾ ਨਹੀਂ ਹੈਗਾ। ਉਹ ਦੇਖੋ ਮਿੰਦਰ ਭਾਈ, ਦੱਲੀ ਗੁੱਸਾ ਛੇਤੀ ਕਰ ਜਾਂਦਾ ਨਾ। ਹੈਂ?
ਲਾ ਗਿਆ ਰੌਣਕ।
ਹਾਂਜੀ, ਜੱਗੇ ਘੋੜਾ ਲੈ ਕੇ ਜਾਣਾ ਨਾਲ।
ਬਲੈਕ ਕਰ ਲਿਆ, ਹੁਣ ਘੋੜਾ ਲੈ ਜਾਣਾ ਬਾਈ।
ਇਹਦਾ ਤਾਂ ਚੱਕੇ ਲਿਆ ਮੰਨਦਾ, ਇਹਦਾ ਵੀ ਫਿਕਸ ਹੈ। ਹਾਂ।
ਟੋਪੀ ਆ।
ਗਰਦਨ ਪਾ ਲੈ। ਉਹ ਤੁਹਾਡੀ, ਉਹ ਤੁਹਾਡੀ ਭਲਾ ਹੋ ਜੇ। ਲਓ ਜੀ ਬਾਈ, ਦੇਖੋ ਲਹਿਰ ਜਮਾਂ ਹੀ ਉੱਪਰੇ ਪਈ ਆ, ਬਸ ਕਿਨਾਰੇ ਪਰ। ਲੋ ਜੀ ਬਾਈ। ਹਾਂਜੀ ਵੀਰ ਜੀ। ਹਾਂਜੀ ਬਾਈ। ਬਾਈ ਰੋਡੀ ਧੋਖਾ ਦੇ ਗਿਆ।
ਕਾਹਦੇ?
ਇਹ ਹੁਣ ਮੈਨੂੰ ਕਹੀ ਜਾਂਦਾ ਲੈ ਕੇ ਨਹੀਂ ਗਏ ਹੈਗੇ।
ਲੈ ਕੇ ਹੁਣ ਤੈਨੂੰ ਸਾਲਾ ਜਹਾਜ਼ ਪਰ ਆ ਜਾਂਦੇ ਲੈਣ।
ਵੀ ਸਵੇਰੇ ਪਤਾ ਨਹੀਂ ਲੱਗਿਆ ਕਿੰਨੇ ਵਜੇ।
ਪਤਾ ਕਾਹਤੇ ਨਹੀਂ, ਜਦ ਤੈਨੂੰ ਤਰੀਕ ਦੱਸੀ ਵੀ ਤੂੰ ਕਾਹਤੇ ਨਹੀਂ ਗਿਆ?
ਹਾਂ।
ਤਰੀਕ ਦਾ।
ਹੁਣ ਕਸੂਰ ਮੇਰਾ ਕਿਹਦਾ ਬਾਈ?
ਹੁਣ ਤੇਰੇ ਵਿਆਹ ਦੀ ਤਰੀਕ ਬੰਨ੍ਹਤੀ, ਠੀਕ ਆ?
ਹਾਂ।
ਹੁਣ ਜਦ ਤੂੰ ਸੁੱਤਾ ਪਿਆ ਨਹੀਂ ਉੱਠਿਆ।
ਨਹੀਂ।
ਦਾ ਪਰ ਤਾਂ ਕੋਈ ਹੋਰ ਵੀ ਬੈਠਦਾ।
ਤੈਂ ਚੱਲ ਮੈਨੂੰ ਆਪਣੇ ਵਿਆਹ ਦਾ ਸੱਦਾ ਦੇ ਦਿੱਤਾ, ਹੁਣ ਜੇ ਮੈਂ ਨਹੀਂ ਪਹੁੰਚਿਆ ਮੇਰੀ ਗਲਤੀ ਹੈ? ਹੁਣ ਵਿਆਹ ਥੋੜਾ ਅੱਗੇ ਪਿੱਛੇ ਹੋ ਸਕਦਾ।
ਇਹ ਤਾਂ ਗੱਲ
ਸਹੀ ਗੱਲ ਆ।
ਹਾਂ।
ਚੱਲ ਅਗਲਾ ਉੱਠ ਨਹੀਂ ਹੋਇਆ ਹੋਣਾ ਫਿਰ।
ਲੈ।
ਜਾਂ ਹੋਰ ਉੱਠ ਨਹੀਂ ਹੋਇਆ ਉਹਨੇ ਕਹਿੰਦੇ।
ਪੂਰੀ ਬਾਈ ਕਿੰਨੇ ਵਜੇ ਗਏ? 8 ਵਜੇ ਗਏ, 9 ਵਜੇ?
ਹੁਣ ਤਾਂ ਆਇਆ ਤਾਂ ਮੈਂ ਕਹਿੰਦਾ 9 ਵਜੇ ਜਾਣਾ।
ਲੈ।
8-9 ਵਜੇ ਹੋਏ ਆ।
ਨਾਲੇ ਤੇਰੇ ਘਰ ਕੰਨੀ ਨੂੰ ਗਏ ਆ, ਇਹ ਵੀ ਆਏ ਨਹੀਂ ਵੀ ਹੋਰ ਪਾਸੇ ਲੰਘ ਗਏ।
ਲੱਗਿਆ ਵਾ, ਗਾਣਾ ਵੱਜਦਾ। ਇਹ ਤਾਂ 6 ਵਜੇ ਫਿਰਦਾ ਹੁੰਦਾ ਯਾਰ, 5:30 ਇਹ।
ਨਹੀਂ।
ਹਾਂ।
ਉਹ ਭਾਈ ਆ।
ਲੇਕਿਨ ਥੱਕ ਜਾਂਦੇ ਆ ਅਸੀਂ ਫਿਰ ਲੇਟ, ਮੈਂ ਲੇਟ।
ਮੈਂ ਇਹਨੂੰ ਰੋਜ਼ ਦੇਖਦਾ।
ਹਾਂ।
ਇਹਨੇ ਉਹਦੇ ਥੱਲੇ ਫਿਰਦਾ ਹੁਣ ਅੰਬ ਦੇ ਥੱਲੇ ਅੱਜ।
ਪਾਹਾ ਨਾ ਲੈ ਲਈ ਅੰਬ ਥੱਲੇ, ਉਹੀ ਅੰਬ ਥੱਲੇ ਕੀ ਕਰਦਾ ਤੂੰ?
ਨਹੀਂ, ਝਾੜ ਝਾੜ ਇਹ ਗੱਲ ਉੱਠ ਕੇ ਸੱਚ ਯਾਰ।
ਰਸ ਦੰਦਾ
ਹਾਂ ਬਈ।
ਦੱਲੀ ਬਾਈ, ਕੀ ਹਾਲ ਹੈ? ਠੀਕ ਹੈ। ਆਹ ਟਾਈਮ ਪੂਰੀ ਸਰਕਾਰੀ ਡਿਊਟੀ ਹੈ ਦੁੱਧ ਦੀਆਂ?
ਹਾਂ, ਦੁੱਧ ਪਾ ਕੇ ਫਿਰ ਬੰਦਾ ਵਿਹਲਾ।
ਆ ਦੇਖ ਲਓ ਦੱਲੀ ਬਾਈ, ਜਿੰਨੇ ਵੀ ਆ ਟਾਈਮ ਮਿਲਨੇ ਆ, ਦੁੱਧ ਵਾਲੇ ਮਿਲਨੇ ਆ।
ਹਾਂ, ਫਿਰ ਆਇਆ ਨਾ, ਫਿਰ ਡੈਰੀ ਬੰਦ ਹੋ ਜਾਂਦੀ ਨਾ।
ਸਾਜਰੇ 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 ਪਾ ਲਓ।
ਹਾਂ।
ਸ਼ਾਮ ਨੂੰ ਵੀ ਭੀੜ ਹੋ ਜਾਂਦੀ।
ਤੇ ਭੀੜ ਹੋ ਜਾਂਦੀ ਹੈ, ਫਿਰ ਬੰਦੇ ਆਏ ਨੇ, ਭੈਣੀ ਭੂਣੀ ਦੇ ਜਾਂਦੇ ਆ।
ਫਿਰ ਬਈ ਹਾਂ, ਇਹ ਕਈ ਪਿੰਡਾਂ ਦੀ, ਪੰਜ ਚਾਰ ਪਿੰਡਾਂ ਦੀ ਹੈ।
ਭੈਣੀ ਝੱਲੀਆਂ।
ਪੂਰੀ ਬਾਈ, ਆਪਾਂ ਕੱਲ ਉਹ ਪੁੱਛ ਕੇ ਆਏ ਤੇ ਮੱਕੀ ਦਾ ਰੇਟ ਰੂਟ ਹੈਗਾ ਐਤਕੀ ਕਿ ਨਹੀਂ?
ਮੱਕੀ ਦਾ ਤਾਂ ਬਾਈ ਫਰੀ ਵਾਲੇ ਕੰਮ ਹੋਇਆ।
ਬੰਦੇ ਹੀ ਹੋਏ ਵੇ। ਹਲੇ amana ਕਹਿੰਦਾ ਮੈਂ ਬਾਜਰਾ ਵੇਚਣਾ, ਮੈਂ ਕਿਹਾ ਰੇਟ ਤਾਂ ਹੈ ਨਹੀਂ।
ਆ ਯਾਰ, ਫਰੀ ਵੀ ਨਹੀਂ ਪੁੱਛਣਾ ਕਿਸੇ ਨੇ।
ਹਾਂ।
ਐਨੇ ਮੈਨੂੰ ਤਾਂ ਆਹੀ ਤੇ ਕਹਿ ਹਟੇ, ਮੈਂ ਉਹਨੂੰ ਵੀ ਚਰੀ ਬੀਜ ਲਾ।
ਹਾਂ, ਬਾਜਰਾ ਵੀ ਰੇਟ?
ਬਾਜਰੇ ਦਾ ਰੇਟ ਨਹੀਂ ਹੈਗਾ, ਚਰੀ ਵਿਕ।
ਮੱਕੀ ਠੀਕ ਆ? ਉਹ ਮੈਨੂੰ ਪੁੱਛ ਰਿਹਾ, ਕਹਿੰਦਾ ਪੂਰੀ ਨੂੰ ਪੁੱਛੀ ਮੇਰੀ ਮੱਕੀ ਠੀਕ ਹੈ।
ਲੈ, ਪੀਲੀ ਹੋ ਗਈ ਤੇ ਪਾਣੀ ਨਾਲ।
ਹਾਂ, ਕੱਲਾ ਬਾਈ ਅਮਨੇ ਨੇ ਭੁੱਲ ਭੁਲੇਖੇ ਆਪਣਾ ਭਾਣਜਾ ਭੇਜਤਾ ਨੱਕਾ ਕਰਨ ਧਾਨਾਂ ਨੂੰ, ਮੱਕੀ ਨੂੰ ਕਰਿਆ ਇਹ।
ਪਰਸੋਂ ਤਾਂ ਚੱਲਦੀ ਮੋਟਰ ਉਹਦੇ ਚ।
ਹਾਂ, ਮੱਕੀ ਦਾ ਕਿਆ ਕਰਤਾ?
ਪੀਲੀ ਹੋ ਗਈ ਉਹ ਤਾਂ।
ਕੰਮ ਖਰਾਬ ਹੋ ਗਿਆ।
ਆਹੀ ਮੱਕੀ ਦਾ ਪੰਗਾ, ਮੱਕੀ ਆਹ ਦਿਨਾਂ ਚੱਲਦੀ ਨਹੀਂ।
ਪੂਰੀ ਦਾ ਬਾਈ ਅਸੀਂ ਕਈ ਜਗ੍ਹਾ ਪੁੱਛ ਗਏ, ਕੋਈ 150 ਕਹਿੰਦਾ ਏ, ਕੋਈ 180 ਕਹਿੰਦਾ, ਆਪਾਂ ਖਰਚਾ ਬਣਨਾ ਨਹੀਂ ਇੰਨੇ 'ਚ।
ਬਣਨਾ ਨਹੀਂ ਹੈਗਾ ਮੱਕੀ ਦਾ, ਇੱਕ ਛੱਲੀ ਵਾਲੀ ਮੱਕੀ ਹੈ।
ਤਾਂ ਰੁਪਈਆ ਬਾਈ ਘੱਟੋ ਘੱਟ 300 ਰੁਪਏ ਚਾਹੀਦਾ।
300 ਰੁਪਏ ਘੱਟੋ ਘੱਟ।
ਬਾਈ ਜੇ ਕੋਈ ਦੇਖਦਾ, ਜੇ ਕਿਸੇ ਨੂੰ ਮੱਕੀ ਮੁੱਕੀ ਦੀ ਲੋੜ ਹੋਈ ਬਾਈ, ਛੱਲੀ ਵਾਲੀ ਦਾ ਕਮੈਂਟ ਕਰਦੇ, ਪੂਰੀ ਕੋ ਖੜੀ 1 ਕਿੱਲੇ ਦੀ।
50-60 ਤਾਂ ਭਈਆਂ ਦੇ ਨਿਕਲ ਜਾਣੇ। ਕਿੱਲਾ ਖੜਾ।
ਹੂੰ। ਹਾਂ ਦਲੀ, ਮੱਕੀ ਤਾਂ ਨਹੀਂ ਚਾਹੀਦੀ, ਛੱਲੀਆਂ ਵਾਲੀ ਹੈ। ਦੱਲੀ ਕੋ ਹੈਗੀ, ਕਹਿੰਦਾ ਮੇਰੇ ਤੇ ਲੈ ਲੈ।
ਹੈਗੀ ਦਿੱਲੀ।
ਕਿਆ ਰੇਟ? ਹਾਂ, 200।
ਸਮਝਦਾ।
ਉਹ ਬਾਈ ਆਹੀ ਰੇਟ ਆ, 200 ਰੁਪਏ। ਹਾਂ ਬਾਈ, ਬੰਦੇ ਉੱਠ ਖੜੇ, SHO ਆ ਗਏ।
ਸ਼ਿਫਟ ਬਦਲ ਗਈ।
ਸ਼ਿਫਟ ਬਦਲ ਗਈ ਹੈ। ਪਾਪਾ ਜੀ ਆ ਗਏ ਬਾਈ, ਸ਼ਿਫਟ ਬਦਲ ਗਈ, ਬੰਦੇ ਉੱਠ ਖੜੇ।
ਇਹ ਵਕੀਲ ਤੇ ਆ ਕੇ ਹੁਣ ਜੱਜ ਦੀ ਕੁਰਸੀ ਤੇ ਚੜ ਕੇ ਬੈਠਾ। ਹੁਣ ਜੱਜ ਆ ਗਿਆ, ਇਹਨਾਂ ਨੂੰ ਉੱਠਣਾ ਪੈ ਗਿਆ।
ਉੱਠਣਾ ਪੈ ਗਿਆ।
ਇਹ ਉਹਦੀ ਗੱਦੀ ਥੋੜੋ ਸਾਂਭ ਲੂੰਗੇ।
ਜੱਜ ਆ ਗਿਆ।
ਹਾਂ, ਜੱਜ ਆ ਗਿਆ।
ਉਹੀ ਗੱਲ ਹੈ ਬਾਈ, ਜੱਜ ਸਾਹਿਬ ਆ ਗਏ। ਹਾਂ ਹਾਂ।
ਸਾਬਕਾ ਵਕੀਲ ਉਹ ਵੀ ਬੈਠ ਕੇ ਕੋਲ।
ਕੋਲ ਬਹਿ ਕੇ ਜਾ ਕੇ।
ਹਾਂ, ਉਹ ਦੇਖ ਬੈਠਾ, ਦੇਖ ਲੈ ਸਾਬਕਾ ਵਕੀਲ।
ਹੋਰ ਰਾਜੂ।
500 ਨੇ ਰਾਜ ਵਾਲਿਆਂ ਨੂੰ ਮਾਰੀ ਨਹੀਂ ਆਉਂਦੀ ਸਾਬਕਾ ਵਕੀਲ ਨੇ।
ਦੇ ਲਈ ਪੂਰੀ ਇਹਨਾਂ ਨੂੰ ਖੁੱਲੇ ਪੈਸੇ ਚਾਹੀਦੇ, ਦੇ ਦੇ ਯਾਰ।
ਨਾ। ਇਹਨਾਂ ਨੇ ਕੀ ਕਰਨਾ?
ਦਾਤੀ ਲੈ ਕੇ ਜਾਈ ਕਿ ਲੈ ਖੁੱਲੇ ਕਰਾ।
ਉਹ ਲਿਆਓ, ਕਿੰਨੇ ਟੋਟੇ ਕਰਨੇ ਦੱਸੋ।
ਜਾਈ।
ਕਿੰਨੇ ਕਰਨੇ ਖੁੱਲੇ?
ਉਹ ਬਿੰਦਰ ਬਾਈ, ਓ ਬਾਈ, ਲੈ ਪੂਰੀ ਕਹਿੰਦਾ ਮੇਤੇ ਕਰਾ ਲਓ ਖੁੱਲੇ। ਹਾਂ, ਗੱਲਾਂ ਵਾਲਾ।
ਸਾਡੇ ਵੱਲ ਦਾਤੀ ਆ, ਅਸੀਂ ਜਦੋਂ ਸਾਰੇ
ਦਾਤੀ ਦਾਤੀ ਕੇ ਟੋਟੇ ਕਰਦੇ ਆ।
ਗੱਲ ਤਾਂ ਠੀਕ ਆ ਜੀ, ਆ ਹੋਟਲ ਆ ਗਿਆ ਆਪਣਾ, ਟਾਵਰ ਤੇ ਮਠਿਆਈ ਖਾ ਕੇ ਆਵਾਂ। ਸ਼ਾਮ ਦਾ ਟਾਈਮ ਆ, ਸਮੋਸੇ ਹੀ ਖਾਵਾਂਗੇ, ਠੰਡੇ ਦੀ ਬੋਤਲ ਪੀ।
500 ਦਾ ਪਤਾ ਵੀ ਨੀ ਲੱਗਣਾ ਕਿੱਧਰ ਨੂੰ ਗਿਆ।
ਪਤਾ ਵੀ ਨੀ ਲੱਗਣਾ, ਜਿਹੜੇ ਬਚ ਗਏ ਉਹ ਤੁਹਾਡੇ।
ਜਿਹੜੇ ਬਚ ਗਏ ਤੁਹਾਡੇ।
ਬਾਈ ਇਹਨਾਂ ਨੇ ਦੇਣੇ ਆ ਭਈਆਂ ਨੂੰ ਪੈਸੇ। ਇਹ ਸਾਰੇ 5-500 ਦੇ ਚੱਕੀ ਫਿਰਦੇ, ਖੁੱਲੇ ਮਿਲਦੇ ਨਹੀਂ ਹੈਗੇ।
ਖੁੱਲੇ ਅੱਡੇ 'ਚ ਕਰ ਲਿਆ ਹੁਣ ਤੇ।
ਅੱਡੇ 'ਚ ATM ਹੈ।
ਕੀ ਮਿਲਿਆ ਵੀ ਗੇੜਾ ਪੈਂਦਾ ਪੈਣ ਦਾ, ਇੱਕ ਠੰਡੇ ਦੀ ਬੋਤਲ ਪੀ ਆਉਣੀ ਤੇ ਬਾਕੀ ਸਮੋਸੇ।
ਦੱਲੀ ਆਲੇ ਪੂਰੀ ਕਹਿੰਦਾ ਇੱਕ ਠੰਡੇ ਦੀ ਬੋਤਲ ਵੀ ਆਣੀ ਦੀ, ਬਾਕੀ ਸਮੋਸੇ ਖੁੱਲੇ ਹੋ ਗਏ ਤੇ।
ਕਰਕੇ ਦੇ 10 10 ਦੇ ਲਿਆ ਕੇ ਦੇ।
ਠੀਕ ਤਾਂ
ਖੁੱਲੇ ਕਰੀ ਜਾਂਦੇ।
ਗੱਲ ਤਾਂ ਠੀਕ ਹੈ।
ਗੇੜਾ ਪੈਣਾ ਹੀ ਨਹੀਂ ਤੈਨੂੰ।
ਮੈਂ ਜਾਣਾ ਪੂਰੀ ਯਾਰ, ਆਪਣੇ ਇਹਨਾਂ ਦਾ ਪਰੋਣਾ ਥੋੜਾ ਢਿੱਲਾ, ਉੱਥੇ ਜਾ ਕੇ ਆਉਣਾ ਯਾਰ। ਦਾਖਲ ਜਾ ਕਰਾਇਆ ਪਿਆ, 2-3 ਦਿਨ ਹੋ ਗਏ।
ਬੰਦਾ ਠੀਕ ਹੈ।
ਮਨਾ ਉਹ ਥੋੜਾ ਦਾਰੂ ਕਰਕੇ ਅਪਸੈਟ ਜਿਹਾ ਹੋ ਗਿਆ ਤਾਂ।
ਦਾਰੂ ਜ਼ਿਆਦਾ ਪੀਂਦਾ।
ਇੱਕ ਹੈ ਪੂਰੀ, ਕੋਈ ਵੀ ਚੀਜ਼ ਹੈ ਜੇ ਜ਼ਿਆਦਾ ਆਪਾਂ ਕਰੂਗੇ ਜਾਂ ਕੰਮ ਜਾਂ ਕੋਈ ਧੱਕਾ, ਸਰੀਰ ਕਿਸੇ ਖਰਾਬ ਤਾਂ ਹੁੰਦਾ ਹੈ।
ਖਰਾਬ ਤਾਂ ਹੁੰਦਾ।
ਲਿਮਟ ਹੀ ਚਾਹੀਦੀ ਹੈ। 3 ਦਿਨ ਹੋ ਗਏ ਵਿਚਾਰ।
ਬੰਦਾ ਜਾਂਦਾ ਨਹੀਂ ਜਾਣ ਤੋਂ ਤਾਂ ਹੀ ਗਾਣਾ ਗਾਇਆ, ਉਹ ਕਹਿੰਦਾ ਲਿਮਟ ਚ ਪੀਵੇ ਬੰਦਾ ਜਾਂਦਾ ਨਹੀਂ ਜਾਣ।
ਹੈਂ? ਹਾਂ, ਗਾਣਾ ਸੱਚੀ ਗੱਲ ਆ ਉਹ। ਹਾਂ ਲੈ।
ਉਹ ਜਿੱਥੇ ਤੇ ਤੇਰੀ ਉਹ ਨਿਕਲਦੀ ਆ ਫੀਸ
ਇਹ ਪਛਾਣ ਪਤਾ ਕਿਆ ਹੈ? ਇਹ ਸਰਕਾਰੀ ਨੌਕਰੀ ਦੀ ਪਛਾਣ ਆ, ਪੈਨਸ਼ਨ ਆਈ ਵੀ ਹੈ। ਇੱਥੇ ਕੀ ਹੈ ਤੇ ਖਾਲੀ ਕੱਚੇ।
ਇਹਦਾ ਘਰ ਕੱਖ ਆ। ਕੋਈ ਨਹੀਂ।
ਕੱਖ ਹੈ।
ਵਧੀਆ।
ਡਿਊਟੀ ਵਾਲਾ ਬਾਰਵਾਂ ਨਿਆਰੇ ਲੈਂਦਾ ਹੈ।
10,000 ਮਿਲਦਾ ਕਿਸੇ ਨੂੰ, 15 ਮਿਲਦਾ, ਠੇਕੇ ਹੌਲੀ ਹੌਲੀ ਪੱਕੇ ਹੋਈ ਜਾਂਦੇ।
ਬਾਅਦ ਚ ਨਜ਼ਾਰੇ। ਤੇਰੇ ਕਿੰਨੇ ਪੈਸੇ ਨਿਕਲੇ ਜੇਬਾਂ ਤੇ?
100 ਰੁਪਈਆ
ਔਰ ਇਹ ਸਰਕਾਰੀ ਨੌਕਰੀ ਵਾਲਾ ਬਾਈ ਮਿਲ ਗਏ ਖੁੱਲੇ ਕਿ ਨਹੀਂ ਪੂਰੇ? ਕਿਹੜੇ ਤੇਰੇ ਕੱਖੇ ਨਿਕਲੇ ਜੇਬਾਂ ਤੇ?
ਨਾ ਮਾਰਾ ਨੇ ਪੂਰੀ ਦੇ
ਹਾਂ, ਹੈਗੇ ਆ ਭਾਈ, ਲੈ ਲਓ। ਹਾਂ।
ਇਹ ਵਾਲਾ ਇੱਥੇ ਵਧੀਆ ਬਣਾ ਕੇ 10 20 ਰੁਪਏ।
ਹਾਂ।
ਪਹਿਲੇ ਜੋਈਏ ਬੰਦੇ ਹੋਣੇ।
ਆ ਜਾ।
ਤੇ ਮੋੜ ਮੈਨੂੰ ਪੁੱਛਿਆ ਜਾ ਕੇ।
ਝੋਲੇ 'ਚ ਬਹੁਤ ਕੁਛ ਆ, ਉਹ ਰੀਲ ਨਹੀਂ ਦੇਖੀ?
ਆ ਕਿੱਥੇ ਬਹੁਤ ਨਾ ਪੀ।
ਕਾਲਾ ਕੱਚਾ ਰਾਦਾ ਦੇ ਲਾ ਬਾਈ।
ਮੇਰੀ ਗੱਲ ਆਰਾਮ ਨਾਲ, ਸਾਡੇ mahal ਦਾ ਬੰਦਾ ਹੈ, ਸਾਡੇ ਕਿੰਨੀ ਖਿਲਾਉਣਾ ਹੁੰਦਾ ਦੱਸ। ਉਹ ਸਾਡੇ ਕਿੰਨੀ ਖਿਲਾਉਣਾ ਹੁੰਦਾ, ਸਾਡੇ mahal ਦਾ ਬੰਦਾ।
ਪੁੱਠਾ ਕਿਹੜਾ?
ਹੁਣ ਅਸੀਂ ਛੁੱਪੇ ਲਾ ਲਈਏ ਦੱਸ।
ਟਾਈਮ ਲੱਗੂਗਾ ਹੀ।
ਭਾਈ ਦਿੱਲੀ ਨੂੰ ਕੱਲ ਬੁਲਾਇਆ ਨਹੀਂ।
ਦੱਲੀ ਬਾਲਟੀ ਨਹੀਂ ਹੋਈ। ਦੱਲੀ, ਕਿਆ ਹੋ ਗਿਆ?
ਇਹਨੇ ਕਰਿਆ।
ਹਾਂ।
ਉਹ ਬਾਬਾ ਨਹਿਰ ਮਾਨਾ ਛਲਾਂਗ ਮਾਰਦੀ, ਪਾਣੀ ਥੋੜਾ ਹੀ ਹੈ।
ਇਹ ਗੱਲ ਹੋਈ ਹੈ।
ਨਹਿਰ
ਇਹ ਨਹੀਂ ਕਿਹਾ ਹੈਗਾ।
ਉਹ ਬਾਈ ਇਹਨੂੰ ਬਚਾ
ਨਹਿਰ ਦਾ ਪਾਣੀ ਘੱਟ ਆ, ਛਾਲ ਨਾ ਮਾਰ, ਲੱਤਾਂ ਟੁੱਟ ਜਾਣੀਆਂ ਭਰੀ ਵਿੱਚ ਪਾਣੀ।
ਯਾਰ ਇਹਦਾ ਹੋਣਾ ਹੀ।
ਨਦੀ ਆਣੀ, ਨਦੀ ਆਣੀ ਯਾਰ, ਜਦ ਤੱਕ ਨਦੀ ਆਣੀ।
ਚੱਲ।
ਖਾਇਆ ਬਾਅਦ ਇੱਕ ਖਾਧਾ ਬਾਅਦ ਚ।
ਟੁੱਟ।
ਹਾਂਜੀ।
ਅੱਜ ਤਾਂ ਨੇ ਪਰੌਂਠੇ ਖਾਦੇ ਵੇ ਆ।
ਪੂਰੀ ਕਿਆ ਹੋ ਗਿਆ?
ਭਾਗ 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 ਭੋਗ ਪਰ ਤੇ ਆਇਆ, ਪਕੌੜੇ ਖਾ ਕੇ ਬਾਈ।
ਪੂਰੀ ਕਿਆ ਗੱਲ ਹੋ ਗਈ ਤੀ?
ਹੈ?
ਅੱਜ ਪਕੌੜੇ ਖਾਦੇ ਵਾਲੇ।
ਪਤਾ ਨਹੀਂ, ਪਾਰਟੀ ਪਿੱਛੇ ਲੜ ਪਏ। ਪਾਰਟੀ ਪਿੱਛੇ ਲੜ ਪਏ।
ਹੱਥ ਟੈਟ। ਕਿਆ ਹੋ ਗਿਆ ਭਾਈ? ਤੂੰ ਠੰਡਾ ਜਿਹਾ ਬੈਠਾ ਹੈ, ਤੂੰ ਠੰਡਾ ਜਿਹਾ ਬੈਠਾ ਹੈ।
ਨਾ।
ਹਾਂ।
ਪੈਸੇ ਦੇਣੇ ਉਹ ਠੰਡੇ ਹੋਣ।
ਜੇ ਲੈਣੇ ਹੁੰਦੇ ਫਿਰ ਚੌੜੇ ਵੇੜੇ ਦਾ।
ਵੇ ਚੌੜੇ ਵੇੜਾ ਤਾਂ ਮਾਂ ਕਿਤੇ ਯਾਤਰਾ ਕਰਕੇ ਥੱਕ ਗਿਆ।
ਯਾਤਰਾ ਨਹੀਂ ਥੱਕੇ ਹੈ, ਤੁਸੀਂ ਦੇਖਿਆ ਥੱਕਦਾ ਸਾਨੂੰ।
ਨਾ ਨੀਂਦ ਕਿੰਨੀ ਕਾਈ ਵੀਰ?
ਅਸੀਂ ਇੰਨੇ ਐਕਟਿਵ ਤੇ ਘੜੀ ਘੜੀ ਬਾਅਦ ਲਾਈਵ ਹੋਈ ਗਏ।
ਇਹ ਤਾਂ ਹੈ।
ਮੈਂ ਦੱਸ ਯਾਰ, ਤੁਸੀਂ ਉਹ
ਨਹੀਂ, ਲਾਈਵ ਵਾਲਾ ਰਿਕਾਰਡ ਤੋੜਤਾ ਤੁਸੀਂ।
ਜਿੱਦਣ ਦਾ ਮਾਸਟਰ ਨੇ ਚੈਨਲ ਬਣਾਇਆ, ਇੱਕ ਵਾਰ ਹੀ ਲਾਈਵ ਹੋਇਆ।
ਹਾਂ।
ਸਾਰਾ ਰਲਾ ਕਰਤਾ ਉਦਣ।
ਰਮਾ ਕਰਤਾ ਬਾਈ।
ਹਾਂ।
ਇਹ ਦੇਖਾ ਸਮੁੰਦਰ ਦੇ ਪਿੰਡ ਦਾ ਹੀ ਆ ਉਹ।
ਕਾਹਦੇ ਆ ਇਹ ਦੱਲੀ?
ਲੈ ਦੇ ਦੇ ਇੱਕ ਫਾਰਮ।
ਹਾਂ, ਸਬਸਿਡੀ ਵਾਲੇ ਹੋਣੇ ਆ।
ਸਬਸਿਡੀ ਵਾਲੇ ਹੋਣੇ ਆ।
ਲੈ ਭਾਈ ਦਲਵੀਰ, ਆਈ ਆ ਰੰਗ ਬਰੰਗੇ ਬਾਈ ਆ ਗਏ। ਹਾਂ, ਪੂਰੀ ਬੰਦਾ ਖੋਇਆ ਪਾ ਮਿਲ ਜੂਗਾ।
ਇਹਨਾਂ ਕਿਹਨੇ ਚ?
ਹਾਂ।
ਨਹੀਂ, ਉਹਨਾਂ ਚ ਨਹੀਂ ਮਿਲਣਾ।
ਹਾਂ, ਨਾ ਨਾ, ਜੇ ਉਹ ਖੋ ਗਿਆ ਮਿਲ ਜੂਗਾ।
ਉਹ
ਹਾਂ, ਕੱਪੜੇ ਕਿੰਨੇ ਚਮਕਦੇ ਆ। ਮਿਲ ਜੂ।
ਆਏ ਨਹੀਂ ਨਾ ਪਤਾ, ਇੱਕ ਡਰੈਸ ਬਦਲ ਕੇ ਵੀ ਪਾ ਲੈਂਦੇ ਆ।
ਇਹ ਵੀ ਗੱਲ ਹੈ।
ਇੱਕ ਨੇ ਧੋ ਕੇ ਸੁੱਕਣੇ ਪਾ ਤੇ ਦੂਏ ਨੇ ਫਸਾ ਕੇ ਉਹੀ ਲੰਘ ਜਾਣਾ।
ਉਹ ਲਾਈਟ ਬਲਦੀ ਭਾਈ ਦੱਲੀ ਤੇਰੀ। ਅੱਛਾ, ਇਹ ਵੀ ਬਲਦੀ। ਪੂਰੀ ਇੱਕ ਹੈ ਨੇਤਰ ਮਾਈ, ਇਹਨਾਂ ਦੀ ਕੋਠੀ 'ਚ ਰੌਣਕਾਂ ਬਥੇਰੀਆਂ। 15-20 ਜਾਣੇ, 10 ਜਾਣੇ ਤੈਨੂੰ ਮਿਲੂਗੇ ਇਸ ਟਾਈਮ।
ਫਿਰ ਆਏ ਅੱਡਾ ਬਣ ਗਿਆ ਨਾ।
ਹੈ।
ਅੱਡਾ ਬਣ ਸਹੀ ਗੱਲ।
ਜਿੰਨੇ ਵੀ ਆਪਣੇ ਇੱਧਰ ਵਾਲੇ ਵੀਰ ਭਾਈ ਲਾ
ਰੋਕ ਟੋਕ ਨਹੀਂ, ਉੱਥੇ ਹੀ ਆ ਬਾਈ।
ਦੇਖ ਲਓ ਬਾਈ।
ਦੇਖਿਆ ਜੀ ਲਾਗ
ਲੈ ਆ ਦੇਖ ਲਓ ਬਾਈ। ਹਾਂ, ਇਹ ਵੀ ਬਾਈ ਸਹੂਲਤ ਹੈਗੀ ਪੱਖੇ ਪੁੱਖੇ ਦੀ।
ਪੱਖੇ ਪੁੱਖੇ ਕਰਕੇ।
ਬਾਕੀ ਪੰਪ ਪੁੰਪ ਦੇ ਕੇ ਠੰਡੇ ਨੂੰ ਵੀ ਮਨਾ ਲੈਂਦੇ ਇੱਕ ਅੱਧੇ ਨੂੰ। ਹੈਂ?
ਇੱਕ ਦੂਜੇ ਨੂੰ ਮਨਾ ਲੈਂਦੇ, ਸ਼ਿਕਾਰ ਠਾਲ ਲੈਂਦੇ ਆ।
ਸ਼ਿਕਾਰ ਠਾਲ ਲੈਂਦੇ ਆ, ਮੰਨ ਜਾਂਦਾ ਬੰਦਾ।
ਇਹੀ ਜੀ ਸ਼ਰਟ ਸਾਡੇ ਭਈਏ ਨੇ ਪਾਈ ਵੀ ਦੀ।
ਹਾਂ।
ਜਿਹੜੇ ਸਾਡੇ ਜੀਰੀ ਲਾਉਂਦੇ ਤੇ ਮੈਂ ਕਹਿੰਦਾ ਸਾਲਾ ਚੱਕ ਲਿਆ ਉਹ।
ਤੇ ਆਹ ਤੇ ਕਹਿੰਦਾ।
ਹਾਂ, ਸੱਚੀ ਗੱਲ ਆ। ਦੇਖ ਲਈ ਵੀਡੀਓ ਚ ਕੱਢ ਕੇ ਥੋੜੀ ਇਹੀ ਜੀ ਉਹਦੀ।
ਉਹੀ ਤਾਂ ਨਹੀਂ ਹੈਗੀ।
ਕਿਆ ਪਤਾ ਸਾਲੇ ਚੱਕ ਲਿਆ ਇਹਨੂੰ ਹੁਣ ਕੁੜੀ ਪਾਈ। ਕਾਰਤੂਸ ਬੰਦੇ ਚੱਕ ਲਿਆ ਜਾਣਗੇ ਪਤਾ।
ਪੂਰੀ ਬਾਈ ਆਹ ਟਾਈਮ ਜਾਂਦਾ ਏ ਭੈਣੀ ਪਿੰਡ, ਉੱਥੇ ਚਰੀ ਬੀਜੀ ਵੀ ਆ।
ਉਹ ਯਾਰ ਮੀਂਹ ਮੂੰਹ।
ਪੂਰੀ ਇੱਕ ਰੇੜਾ ਲੱਗ ਜਾਂਦਾ ਤਾਂ ਦੋ? ਇੱਕ ਸਵੇਰੇ ਇੱਕ ਸ਼ਾਮ ਨੂੰ ਹੈ। ਦੋ ਰੇੜੇ ਕੱਖ ਜ਼ਿਆਦਾ ਹੁਣ ਤਾਂ ਵੱਢ ਹੁੰਦੇ ਆ।
ਵੀ ਜ਼ਿਆਦਾ ਤੇ ਤੂੜੀ ਨਹੀਂ ਨਾ ਬਣੀ।
ਉਹ ਦੱਲੀ ਉਰੇ ਆ, ਕਿਆ ਹੋ ਗਿਆ?
ਬੰਦੇ ਪਿੱਛੇ ਲੜਦੇ ਆ। ਅੱਛਾ, ਹਾਂ, ਗੱਲ ਤਾਂ ਠੀਕ ਆ ਭਾਈ।
ਉਹ ਦੱਲੀ, ਤੂੰ ਸਮੋਸਾ ਖਾ ਲੈਂਦਾ ਏ?
ਲਾਂਭਾ ਦਿੰਦੇ ਯਾਰ।
ਹੁਣ ਨਹੀਂ ਖਾਂਦਾ।
ਅੱਛਾ, ਜਨਮ ਦਿਨ ਦੀ ਪਾਰਟੀ ਕਰੀ ਹੋਣੀ ਇਹਨੇ।
ਕੋਈ ਨਹੀਂ, ਕੋਈ ਨਹੀਂ, ਖਾ ਲਈ।
ਮੇਰੀ ਬਾਈ ਆ ਵੀ ਜਨਮ ਦਿਨ ਉਦੋਂ ਦੱਸੂਗਾ ਤੈਨੂੰ।
ਤੇਰਾ ਜਨਮ ਦਿਨ ਕਿੰਨੀ ਤਰੀਕ ਦਾ ਦੱਸ ਦੇ ਯਾਰ।
ਦੱਲੀ ਸਾਲਾ ਏਡਾ ਲਿਆਈ, ਕਹੀ ਨਾ ਵੱਢੀ ਆਇਆ ਏ। ਦਿਖਾ ਦਿਖਾ ਕੇ।
ਖੜ ਕੇ ਨਾਲ ਇਹਨੂੰ ਸਮੋਸੇ ਨਿਕਲਣਾ, ਸਾੜੀ ਚ ਆਉਂਦਾ ਨਹੀਂ ਹੈਗਾ, ਕਹਿ ਲਿਆ ਵੀ ਆ ਜਾ ਤੈਨੂੰ ਖਿਲਾਉਂਦੇ।
ਪੂਰੀ ਕਹਿੰਦਾ ਪੰਜ ਮੰਜ਼ਿਲਾ ਕੇਕ ਲਈ ਆਪਣੇ ਜਨਮ ਦਿਨ ਨੂੰ, ਦੱਲੀ ਨੂੰ ਕਹਿੰਦਾ।
ਮਹਾ 5 ਫੁੱਟ ਦਾ ਕੇਕ ਲਿਆ।
ਨਾਲੇ ਉਹਨੂੰ ਕਿਹਾ ਏ ਕਿ ਸਮਾਨ ਲੈਣ ਗਏ ਵੀ ਦੱਲੀ ਨੂੰ ਫੋਨ ਕਰ ਲੈ।
ਕਰਿਆ ਉਹਨੇ, ਪੁੱਛ ਇਹਨੂੰ ਕਰਿਆ।
ਆ ਕਿੰਨੇ ਆ?
ਕਹਿੰਦਾ ਮੈਂ ਨਹੀਂ ਆਉਣਾ, ਇਹਨੂੰ ਕਹਿੰਦਾ ਵੀ ਲੈ ਆਉਣਾ ਆ ਜਾ।
ਆ ਕਿੰਨੇ ਆ?
ਕਹਿੰਦਾ ਲੈ ਖੇਡ ਜਾਊਗਾ, ਲੈ ਕੇ ਉਹਦੀ ਗਏ ਰੋਜ਼ ਨਾਲ।
ਬਾਈ ਆ ਸੁਣ ਕਿਆ ਕਹਿੰਦਾ।
ਆ ਕਿੰਨੇ ਆ?
ਸਾਨੂੰ ਕਿਆ ਪਤਾ ਕਿਆ।
ਆ ਕਿੰਨੇ, ਆ ਕਿੰਨੀ ਉਂਗਲੀ ਆ?
ਇੱਕ ਹੈਗਾ।
ਆ ਕਿੰਨੇ ਆ?
6।
ਉਹ ਲਾ ਆ ਸੁਣਦਾ ਇੱਕ ਸਮਝ ਆ ਤੂੰ।
ਕਿਹੜਾ ਕਿਹੜਾ ਕੋਟ ਬਲਦ ਪਰ
ਪੂਰੀ ਕਿਆ ਹੋ ਗਿਆ?
ਸਮਝ ਲੱਗੀ ਨਹੀਂ।
ਇੱਕ।
ਸਾਨੂੰ ਤਾਂ ਆਪ ਨਹੀਂ ਸਮਝ ਲੱਗੀ।
ਹਾਂ।
ਆ ਕਿੰਨੇ ਆ?
ਪੰਜ।
ਆ ਕਿੰਨੇ ਹੋ ਗਏ?
6 ਹੋ ਗਏ। ਕੀ ਹੋ ਗਿਆ?
ਇਹਦਾ 151 ਹੋ ਗਿਆ।
151 ਹੋ ਗਿਆ।
ਇੱਕ ਹੋ ਗਿਆ।
ਹਾਂ।
ਉਹਦੇ ਬਾਅਦ ਪੰਜ ਹੋ ਗਏ।
ਹਾਂ।
6 ਹੋ ਗਏ। 6 ਵਾਲਾ ਸਮਝ ਆ ਗੱਲ।
7 ਹੋ ਗਏ, 7।
ਉਹ ਸੱਤ ਫਿਰ ਦੋ ਆਏ, ਦੋ ਉਂਗਲੇ ਖੜੇ ਕਰ ਦੇਵੇ।
1, 5, 6, 7।
ਉਹ ਸੱਤ ਨੂੰ ਆਏ ਉਂਗਲੇ ਖੜੇ ਕਰ ਦੇਵੇ।
ਕਿਹੜਾ ਕੋਟ ਬਾਲਣ ਵਾਲਾ ਹੈ?
ਪਤਾ ਨਹੀਂ ਯਾਰ, ਸਾਨੂੰ ਤਾਂ ਸਾਲਾ ਆਪ ਨਹੀਂ ਸਮਝ ਲੱਗਦੀ।
ਪੂਰੀ ਕਿਆ ਕਹਿੰਦਾ, ਪੰਜ ਮੰਜ਼ਿਲਾ ਕੇਕ ਲਿਆਉਣਾ?
ਸਾਨੂੰ ਕੋਲਟ ਵਾਲਟ ਦਾ ਅਸੀਂ ਤਾਰ ਫੜ ਲੈਣੀ।
ਓ।
ਬਾਈ
ਅੱਜ ਉਹ ਤਰੀਕ ਦੱਸਦਾ ਬਾਈ, ਇਹ ਤਰੀਕ।
ਉਹ ਤਰੀਕ ਦੱਸੀ ਹੈ ਜਨਮ ਦਿਨ, ਜਨਮ ਦਿਨ ਦੀ ਮਹੀਨਾ ਕਿਹੜਾ, ਡੇਟ ਕਿਹੜੀ? ਹਾਂ, ਐਕਣਾ ਇਹ ਦੱਸਿਆ ਕੁਛ ਕੋਡ।
ਉਹ ਪੰਮੇ ਆ ਜਾ, ਨਹਿਰ ਨੂੰ ਚੱਲਿਆ।
ਇਹ ਲੈ, ਕਹਿੰਦਾ ਮੈਨੂੰ ਪਾਰਟੀ
ਨਹਿਰ ਨੂੰ ਚ ਫੇਰ ਭੱਜ ਗਿਆ।
ਫੋਨ ਨਹੀਂ ਕਰਿਆ ਤੈਨੂੰ? ਹਾਂ, ਆ ਜਾ ਉਰੇ। ਫੋਨ ਨਹੀਂ ਕਰਿਆ, ਗੁਰਦੁਆਰੇ ਹੱਥ ਕਰਕੇ ਕਹਿ ਦੇ।
ਮੇਰੀ ਗੱਲ ਸੁਣ ਲੈ, ਆ ਮੱਥੇ ਲੱਗਦਾ ਹੁਣ ਤੂੰ ਤੈਂ ਕਿ ਰਾਏ ਪਾਉਣਾ, ਤੈਂ ਥੋੜੀ ਕਿ ਕੇਕ ਖਾਣਾ ਕੇ।
ਲੈ, ਕੋਈ ਨਹੀਂ ਪੰਮੇ, ਕੋਈ ਨਹੀਂ।
ਫੋਨ ਕਰਕੇ ਕਿ ਆ ਜਾ ਉੱਥੇ ਨੂੰ ਬਾਈ
ਆਇਆ, ਤੈਨੂੰ ਫੋਨ ਕਰਿਆ। ਦੱਲੀ ਗੁੱਸਾ ਕਰ ਗਿਆ, ਕੋਈ ਨਹੀਂ, ਕੋਈ।
ਠੀਕ ਹੈ, ਮੈਂ ਨਹੀਂ ਗੱਲ ਕਹੇ ਨੇ ਮੇਰੇ।
ਮੈਨੂੰ ਇਨਵੀਟੇਸ਼ਨ ਕਾਰਡ ਸਪੈਸ਼ਲ ਹੀ ਦਿੱਤਾ ਹੈਗਾ ਵੀ ਭਾਈ ਆ ਜਾ, ਤੈਨੂੰ ਜਨਮ ਦਿਨ ਦਾ।
ਪੰਮੇ ਬਾਈ, ਦੁਬਾਰਾ ਪਾਰਟੀ ਕਰ ਦੀ।
ਦੁਬਾਰਾ ਕਰ ਦੂੰਗਾ ਇਹਨੂੰ, ਸੌਰੀ।
ਸੌਰੀ ਹੋ ਗਈ ਬਾਈ।
ਸੌਰੀ ਜਗਤੀ ਮਾਰ। ਸਾਰਿਆਂ ਨੂੰ ਹੋਣੀ ਆਪਣੇ ਜਾਂ ਸਾਰਿਆਂ ਨੂੰ ਕਰ ਦੂੰਗਾ ਯਾਰ, ਹੋਰ ਦੱਸ।
ਸੌਰੀ, ਮੈਂ ਆਹ ਕੰਮ ਨਹੀਂ ਕਰਨਾ।
ਓਏ ਬਾਈ, ਯਾਰ ਇਹ ਟੁੱਟ ਜਾਵੇ ਨਾ ਪਾਰਟੀ ਤੇ, ਫਿਰ ਦੁਬਾਰਾ ਨਹੀਂ ਆਉਂਦਾ ਛੇਤੀ ਛੇਤੀ। ਆ ਡੇਟ ਆਫ ਬਰਥ ਦੱਸੀ ਪੰਮੇ ਨੂੰ।
ਆ ਗਿਆ ਬਸ।
ਪੰਮੇ ਬਾਈ ਪੰਜ ਉਂਗਲੀਆਂ ਕਰਦਾ, ਇੱਕ ਕਰਦਾ, ਐਂ ਜੇ ਕਰਦਾ ਕੁਛ। ਇਹ ਕਿਆ ਡੇਟ ਆਫ ਬਰਥ ਦੱਸਦਾ ਆਪਣੀ।
ਇਹ ਉਹ ਮਾਸੜ, ਇਹਨੇ ਇੱਕ ਤਰੀਕ ਕਿਹਾ, ਛੇਵਾਂ ਮਹੀਨਾ ਕਿਹਾ।
ਪੰਜਵਾਂ।
ਕਿਹਾ, 6 ਕਰਿਆ ਇਹਨੇ।
ਦੱਲੀ ਦਾ।
ਦਿੱਲੀ ਦਾ ਪਰਸੋਂ ਨੂੰ ਜਨਮ ਦਿਨ ਆ ਯਾਰ।
ਉਹ ਵਾਓ ਤੇਰੇ।
16 ਦਾ।
ਉਹ ਫੇਰ ਕੱਲ ਨੂੰ ਆ ਜਾ, ਟਿੱਕੀਆਂ
16 ਦਾ।
16 ਦਾ ਕਹਿੰਦਾ, 15 ਦੇ ਕਿ 16 ਕਹਿੰਦਾ ਇਹ।
ਚਾਹੀਦਾ।
ਕਿਆ ਕਹਿੰਦਾ ਬਾਈ?
ਕਹਿੰਦਾ ਆਈ ਤੂੰ ਮੇਰੇ ਉਹਦੇ ਚ।
ਲੈ ਨਾ। ਉਹ ਨਹੀਂ ਯਾਰ ਦੱਲੀ, ਆਏ ਨਾ ਕਰ ਯਾਰ।
ਸਾਰੇ ਕੇਕ ਕੱਟਦੇ
ਦਿੱਲੀ ਲਿਆ ਦੀ ਯਾਰ ਬੋਤਲ ਇੱਕ, ਆ ਜਾ ਪਿਲਾਵਾਂ।
ਹਾਂ, ਪੀ ਕੇ ਹੀ ਆਏ ਅਸੀਂ।
ਲੈ।
ਆ ਲਾਈਟ ਕਾਹਦੀ ਵੱਜਦੀ ਆ?
ਦੱਲੀ ਗੁੱਸਾ ਕਰ ਗਿਆ। ਉਹ ਬਾਈ ਕਰਾ ਦੇ ਫੈਸਲਾ, ਆ ਜਾ।
ਰਹਿਣ ਦੇ, ਟਾਈਮ
ਫੋਨ ਕਰਿਆ ਨਹੀਂ ਬਾਈ ਤੇਰੇ ਸਾਹਮਣੇ?
ਫੋਨ ਤੈਨੂੰ ਮੈਂ ਪੰਮੇ ਨੂੰ ਕਿਹਾ, ਮੈਂ ਦੱਲੀ ਨੂੰ ਫੋਨ ਕਰ।
ਕਰਿਆ, ਇਹਨੂੰ ਪੁੱਛ।
ਫਿਰ ਆਇਆ ਨੀ ਤੇਰੇ ਕੋਲ ਫੋਨ? ਤੇਰਾ ਫੋਨ ਆਇਆ ਨਹੀਂ?
ਆਤੀ ਐ ਕਰਦਾ ਕਿ ਕਹੇ ਕਹਿੰਦਾ ਰਾਏ ਪਾਉਣਾ ਐ।
ਲੈ।
ਉਹ ਗੱਲ ਤਾਂ ਉੱਥੇ ਹੀ ਆ ਗਈ ਨਾ।
ਤੇਰੇ ਫੋਨ ਕਰਾਂ ਤੇ ਪੁੱਛਦਾ।
ਜੇ ਤੈਨੂੰ ਲਾਈਵ ਦੀ ਆਪਸ਼ਨ ਦੇਤੀ, ਫਿਰ ਤਾਂ ਪਾਰਟੀ ਚੱਲਣੀ ਉੱਥੇ।
16 ਨੂੰ ਕਹਿੰਦਾ ਮੇਰਾ ਜਨਮ ਦਿਨ ਇਹ।
ਅਸੀਂ ਕਰ ਦੂੰਗਾ ਤੇਰਾ।
ਕੇਕ ਕੱਟੇ ਯਾਰ।
ਉਹ ਅਸੀਂ ਕਰੂੰਗੇ, ਤੂੰ ਆ ਜੀ, ਤੇਰੀ ਪਾਰਟੀ ਅਸੀਂ ਕਰੂੰਗੇ। ਦੱਸ ਦੀ ਕਿੱਦਣ।
16 ਤਰੀਕ, ਹਾਂ।
ਅੱਜ 9 ਹੋ ਗਈ।
ਹਾਂ।
ਠੀਕ ਹੈ।
ਕਿੰਨੇ ਦਿਨ ਹੈਗੇ?
7-8 ਦਿਨ।
ਹਾਂ, 7-8 ਦਿਨ ਰਹਿ ਗਏ ਬਾਈ, ਦੱਲੀ ਤਿਆਰੀ ਕਰ ਲੈ। ਪੂਰੀ ਕਿੰਨੇ ਮੰਜ਼ਲਾ ਕੇਕ ਆ? ਕਿੰਨੇ ਮੰਜ਼ਲਾ?
ਇਹਨੇ 5 ਫੁੱਟ ਦਾ।
ਹੈਂ? ਹਾਂ।
ਫੁੱਟ ਦਾ ਦੱਲੀ ਕੇਕ।
16 ਤਰੀਕ ਆ ਰੱਖੀ, ਸਾਡੇ ਕਿੱਥੇ ਹੋਊਗਾ ਜਨਮ?
ਬਾਈ, ਓ ਬਾਈ।
ਬਾਬੇ ਥਾਣੇ ਆਰ ਕਰਾ।
ਪੂਰੀ ਕਹਿੰਦਾ 5 ਫੁੱਟ ਦਾ ਕੇਕ ਲਿਆਉਣਾ।
5 ਫੁੱਟ ਦਾ ਦੱਲੀ।
ਪੰਜ ਦਾ ਲਿਆਵੇ ਮੈਂ 10 ਦਾ ਲਿਆਵੇ।
ਬਸ ਠੀਕ ਹੈ।
ਸਾਡਾ ਹੋਊਗਾ ਪਰ ਆ ਜੀ।
ਐਂ ਕਰ, 15 ਨੂੰ ਬਣਾ ਦੇ ਉਹਨਾਂ ਝੰਡੇ ਚੜਾ ਦੂੰਗੇ। 15 ਨੂੰ ਤਿੰਨ ਤੇ ਹੋਰ ਵੀ ਚੜ੍ਹਨੇ ਝੰਡੇ, ਇੱਕ ਤਾਂ ਤੁਹਾਡੀ ਟੱਬਰ ਦਾ ਏ, ਇੱਕ ਕਾਕਾ ਏ।
ਹਾਂ, ਹੋਰ।
ਜਦ ਉਹਨਾਂ ਨੇ ਕਹੀ ਆ ਸਭ ਨੋਟ ਹੈ ਪੂਰੀ। ਆ ਜੀ ਬਾਈ ਪੂਰੀ 16 ਤਰੀਕ ਨੂੰ। ਇਹ ਬਾਈ ਪਿੰਡ ਦੀ ਸੱਥ ਹੈ।
15 ਨੂੰ ਇਕੱਠੇ ਹੀ ਬਣਾ ਦੋ ਤਿੰਨਾਂ ਦਾ।
ਲਾਉਣ ਲੱਗਿਆ ਮੈਂ, ਦੱਲੀ ਮੰਨਦਾ ਨਹੀਂ ਹੈਗਾ ਬਾਈ, ਮੰਨਦਾ ਨਹੀਂ ਹੈਗਾ। ਉਹ ਦੇਖੋ ਮਿੰਦਰ ਬਾਈ, ਦੱਲੀ ਗੁੱਸਾ ਛੇਤੀ ਕਰ ਜਾਂਦਾ ਨਾ। ਹੈਂ?
ਲਾ ਗਿਆ ਰੌਣਕ।
ਰੌਣਕ ਲਾ ਗਿਆ ਬਾਈ, ਸਹੀ ਗੱਲ ਹੈ, ਬੰਦਾ ਮਨਾਉਣਾ ਪੈਂਦਾ ਏ।
ਬੰਦਾ ਰੌਣਕੀ ਆ ਇਹ।
ਨਾ ਦੱਲੀ ਕਹਿੰਦਾ ਜਾਣਾ ਹੈਗਾ ਤਾਂ ਮੈਂ ਕਹਿੰਦਾ ਮੇਰੇ ਕੋਲ ਪਾਸਪੋਰਟ ਨਹੀਂ ਹੈਗਾ ਵੀ ਅਗਲੀ ਵਾਰ ਜਾਊਂਗਾ।
ਸਾਡੇ ਕੋਲ ਕਹਿੰਦੇ, ਮੈਂ ਕਿਤੇ ਗਲ ਚ ਪਾ ਕੇ ਲੈ ਗਿਆ, ਮੇਰੇ ਕੋਲ ਹੈਗਾ।
ਤੂੰ ਵੀ ਉਕਲੀ ਦਾ। ਚੱਲ ਕੋਈ ਨਹੀਂ।
ਤੁਹਾਡੇ ਨਾਲੋਂ ਜ਼ਿਆਦਾ ਘੁੰਮ ਲਿਆ ਪਰ ਮੈਂ।
ਨਹੀਂ ਤੂੰ ਐ ਦੱਸ ਵੀ ਮੇਰੇ ਮੁੰਡੇ ਦੇ, ਬੂਆ ਦੇ ਮੁੰਡੇ ਨੇ ਤੇਰਾ ਜੀ ਲਾ ਕੇ ਰੱਖਿਆ ਕਿ ਨਹੀਂ?
ਪੂਰਾ।
ਹੈਂ?
ਇਹਦਾ ਸ਼ੁਕਰ ਕਰ ਮੈਂ ਮੁੜਿਆ ਆ।
ਅਰੇ ਭਰੋਸਾ ਨਹੀਂ ਤਾਂ ਇਹ ਉੱਥੇ ਵੀ ਮੰਮੀ ਮੰਨਿਆ ਨਹੀਂ ਬਾਈ।
ਹੈਂ?
ਨਾ ਮੰਨ ਜਾਣਾ, ਉਹਦਾ ਕੋਈ ਔਖਾ ਨਹੀਂ ਹੈਗਾ।
ਬਸ ਠੀਕ ਹੈ। ਤੇ ਸਾਹਮਣਾ ਔਖਾ ਤਾਂ ਦੇਖਣਾ ਪੈਂਦਾ ਵੀ ਕਿੱਧਰ ਗਿਆ ਹੈ।
ਹਾਂ,
ਤਾਰਾਂ ਦੇ ਨੇੜੇ ਤਾਂ ਨੀ ਜਾਂਦਾ ਟੱਪਣ ਨੂੰ।
ਜਾਂਦਾ ਤਾਂ ਹੀ ਤਾਂ ਮੈਂ ਤੈਨੂੰ ਕਹਿਣਾ ਵੀ ਮੁੜਿਆ ਹੀ ਸ਼ੁਕਰ ਹੈ।
ਠੀਕ ਹੈ।
ਹਾਂ, ਵਧੀਆ ਚਾਹੀਦਾ ਬੰਦਾ ਯਾਰ, ਰੌਣਕੀ ਬੰਦਿਆਂ ਨਾਲ ਸਵਾਦ ਆ ਹੁਣ ਥੋੜੇ ਆ।
ਹਾਂ, ਸਾਰਾ ਕੁਝ ਕਰਾ ਕੇ ਗਿਆ ਫਾਈਨਲ।
ਨਿਬੇੜ ਕੇ ਗਿਆ ਸੀ ਇਹਦੇ ਤੇਰਾ ਯਾਰ। ਟਰਾਲਾ ਤੋਂ ਆ।
ਨਾ ਜੀ ਜੀ ਲਾ ਰੱਖਿਆ ਉਹਨੇ, ਇਹੀ ਗੱਲ ਨਹੀਂ।
ਦੱਲੀ ਫੇਰ ਮੁੜਿਆ ਆ। ਅੱਛਾ ਠੀਕ ਹੈ, ਠੀਕ ਹੈ। ਮੈਂ ਕਿਤੇ ਪੰਮਾ ਪੱਟ ਲੈ ਚੱਲਿਆ ਵਿੱਚੇ ਵਿੱਚੇ ਹੁਣ।
ਜਾਣਾ ਕਹਿੰਦੇ ਇੱਧਰ ਨੂੰ, ਇੱਧਰ ਨੂੰ ਭੱਜੇ ਤੇ ਇੱਧਰ ਨੂੰ।
ਸੁਲਾ ਹੋ ਗਈ?
ਕਿਆ ਪਤਾ ਹੁਣ ਉੱਧਰ ਜਾ ਕੇ ਹੋਈ ਆ।
ਹੋ ਗਈ।
ਹਾਂ,
ਹਾਂ ਰੋਟੀ। ਹਾਂਜੀ
ਗਾਹਾਂ ਜਾ ਕੇ ਹੋਈ ਆ।
ਗਾਂ ਜਾ ਕੇ ਹੋਈ ਆ।
ਗਾਂ ਜਾ ਕੇ
ਗਾਹਾਂ ਜਾ ਕੇ ਕੋਈ ਪੰਚ ਗੱਲ ਕਹਿਤੀ ਉਹਨੇ, ਗੁਪਤੀ ਗੱਲ ਹੋਈ ਕੋਈ।
ਮੰਨ ਗਏ। ਰੋਟੀ ਚੱਲੀਏ।
ਕਿੱਥੇ ਨੂੰ ਜਾਣਾ?
ਲਓ ਜੀ ਬਾਈ, ਲੁਧਿਆਣੇ ਨੂੰ ਜਾਂਦੇ।
ਬਹੁਤ ਤੰਗ ਹੁੰਦੇ ਆ।
ਉਹ ਤੁਹਾਡੀ ਭਲਾ ਹੋ ਜੇ।
ਬਹੁਤ
ਹਾਂ
200 ਵਜੇ ਜਾਂਦੀ ਹੋਣੀ ਆ।
ਜਗੇ 200 ਪਰ ਹੋਣੀ ਆ
ਬੰਦਾ ਬੰਦਾ
ਬਾਈ, ਪਹਿਲੀ ਵਾਰ ਦੇਖੀ ਨਹੀਂ ਸਪੀਡ ਜੱਗੇ।
ਸਪੀਡ ਤਾਂ ਪਹਿਲੀ ਵਾਰ ਦੇਖੀ ਆ।
ਫਾਟਕਾਂ 'ਤੇ ਭੀੜ ਇੰਨੀ ਲੱਗ ਗਈ ਬਾਈ, 1.5 ਘੰਟਾ ਫੁੱਟ ਗਿਆ
ਬਹੁਤ ਹੀ ਤੇਜ਼ ਦੀ।
ਬਾਈ। ਕਿਹੜਾ ਗੇਅਰ ਪਾਇਆ ਪਤਾ
ਕੋਈ ਇੱਧਰ ਉੱਧਰ ਹੋ ਜਵੇ।
ਜੱਗੇ? ਬੰਦਾ ਦਾ ਡਰ ਤਾਂ ਇਹਨੇ ਜੇ ਕੋਈ ਬੱਚਾ ਹੈ।
ਬੰਦਾ ਨਹੀਂ ਉਹ ਮੁਝੇ ਹੈ ਜੇ ਡੱਬਾ ਡੁੱਬਾ ਕੋਈ ਇੱਧਰ ਮਾੜੀ ਮੋਟੀ ਲਾਈਨ ਇੱਧਰ ਹੋ ਗਈ, ਕਿਆ ਫਾਇਦਾ।
ਬਾਈ ਐਡੀ ਲੰਬੀ ਲਾਈਨ ਲੱਗ ਗਈ, 1.5 ਘੰਟਾ ਹੋ ਗਿਆ ਇੱਧਰ।
ਇਹ ਬੜੇ
ਜੇ ਲੁਧਿਆਣੇ ਨੂੰ ਆਉਣਾ ਬਾਈ, ਫਾਟਕਾਂ ਵਾਲੀ ਸਾਈਡ ਨੂੰ ਨਾ ਆਇਆ ਭੁੱਲ ਕੇ ਵੀ।
ਹੁਣ ਬਾਈ ਚੱਕੂਗਾ, ਕਿਆ ਕਰੂਗਾ ਹੁਣ?
ਪਤਾ ਨਹੀਂ ਹਲੇ ਹੋਰ ਆ ਬਾਈ ਲਾਈਨ।
ਚਾਬੀ ਚੁੱਬੀ ਆਊਗੀ।
ਚਾਬੀ ਕਿਤੇ ਗਈ ਵੀ ਆ।
ਗਈ ਵੀ ਹੁੰਦੀ ਆ।
ਲੈ ਚਾਬੀ ਗਈ ਵੀ ਬਾਈ ਕਹਿੰਦਾ।
ਉਹ ਗਈ ਵੀ ਹੁੰਦੀ ਆ ਚਾਬੀ।
ਉਰੇ ਐ ਤਾਂ ਬਾਈ ਚੱਕ ਦੇ ਨੰਦ ਕੱਢਦਾ ਘੋੜੇ ਮੰਗਣ ਵਾਲੇ ਵੀ। ਜਾਮ ਦੇਖੋ ਕਿਹੜੇ ਹਿਸਾਬ ਨਾਲ ਲੱਗਿਆ ਪਿਆ।
ਗੱਡੀ ਵਾਲਾ ਬੰਦਾ ਤਾਂ 4 ਘੰਟੇ ਰੋਟੀ ਖਾ ਕੇ ਆਵੇ ਹੁਣ ਬਾਈ।
ਗੱਡੀ ਵਾਲਾ ਬੰਦਾ ਰੋਟੀ ਖਾ ਕੇ ਆਵੇ।
ਟ੍ਰੇਨ ਬਾਈ ਪਹਿਲੀ ਵਾਰ ਦੇਖੀ ਆ, ਪਤਾ ਨਹੀਂ ਕਿਹੜੇ ਗੇਅਰ ਚ ਸੀ। ਇੱਕ ਵਾਰ ਤਾਂ ਬੰਦਾ ਵੀ ਹਿੱਲਿਆ ਸੀ।
ਆਏ ਲੰਗੀ ਆ। ਜੱਗੇ ਤੂੰ ਜਾਮ ਚੈੱਕ ਕਰ, ਜੇ ਗੱਡੀ 'ਚ ਆ ਗਿਆ ਬੰਦਾ ਆਪਣੇ ਵਰਗਾ।
ਮੈਂ ਤੁਹਾਨੂੰ ਕਿਹਾ ਤਾਂ ਹੀ ਤਾਂ ਮੈਂ ਗੱਡੀ ਲੈ ਕੇ ਆਇਆ। ਮੈਂ ਵੀਡੀਓ ਦੇਖੀ ਅੱਧੀ।
ਮੋਟਰਸਾਈਕਲ ਵਾਲਾ ਮੇਰੇ ਸਾਡੇ ਵਰਗਾ ਥੱਲੇ ਥੱਲੇ ਨੂੰ ਕੱਢ ਵੀ ਲਿਆ ਮੈਂ ਤਾਂ ਥੱਲੇ ਕਰਕੇ। ਆ ਦੇਖੋ ਬਾਈ, ਮੋਟਰਸਾਈਕਲ ਵਾਲਾ 100 ਵਾਲਾ, ਗੱਡੀ ਵਾਲੇ ਦਾ ਪੂਰਾ 1.5 ਘੰਟਾ ਹੋ ਗਿਆ ਫਾਟਕ ਲੱਗੇ ਨੂੰ।
2 ਘੰਟੇ ਹੋ ਗਏ।
ਲੈ, ਹਾਲੇ ਤੱਕ ਨਹੀਂ ਬਾਈ ਮੁੱਕਿਆ ਹੈਗਾ ਸਿਸਟਮ ਦਾ।
ਬਾਈ ਤੇਜ਼ ਪਹਿਲੀ ਵਾਰ ਦੇਖੀ ਇੰਨੀ ਤੇਜ਼।
ਪਹਿਲੀ ਵਾਰ
ਇੰਨੀ ਤੇਜ਼।
ਬਾਈ ਠਾਲ ਕੇ ਲੈ ਲਿਆ ਇਹ।
ਪਾਣੀ ਕਿੱਥੇ ਆ?
ਬਸ ਸਿਸਟਮ ਖਰਾਬ ਹੈ ਆ ਵੀ।
ਉਹ ਥੈਲੇ ਭਰ
ਉਹ ਜੀ ਬਾਈ, ਉਰੇ ਆ ਕੇ ਨਹਿਰਾਂ ਦੋ ਸਾਈਡ ਨੂੰ ਬਣ ਜਾਂਦੀਆਂ, ਇੱਕ ਇੱਧਰ ਨੂੰ ਲੰਘ ਆ, ਤਿੰਨ ਹੋ ਜਾਂਦੀਆਂ ਹੈ।
ਤਿੰਨ ਇੱਕ ਆ ਗਈ। ਇੱਕ ਦੋ।
ਹਾਂ, ਪਿੱਛੇ ਹੀ ਪਾਣੀ ਜ਼ਿਆਦਾ ਤਾ ਬਾਈ, ਇੱਕ ਤਿੰਨ ਨਹਿਰਾਂ ਹੋ ਗਈਆਂ ਉਰੇ ਆ ਕੇ, ਦੇਖ ਲੈ।
ਮੈਂ ਕਹਿੰਦਾ ਇੱਕ ਹੋਰ ਵੀ ਇੱਥੇ ਨੂੰ।
ਨਹੀਂ ਫੇ ਉਰੇ ਤੇ ਪਾਣੀ ਮੰਨਵਾ ਜਾਂਦਾ ਨਾ, ਪਿੱਛੇ ਹੀ ਲੋੜ ਹੈ, ਪਿੱਛੇ ਲੋੜ ਆ।
ਆ ਪਾਣੀ ਕਿੰਨੇ ਲੋਡ ਆ
ਉਰੇ ਤਿੰਨ ਜਗ੍ਹਾ ਪਾਣੀ ਹੋ ਗਿਆ ਬਾਈ।
ਵੰਡ ਗਿਆ।
ਮੈਂ ਕਹਿੰਦਾ ਉਰੇ ਦੇ ਸੂਏ ਟਾਈਪ ਹੋ ਗਿਆ ਜਿਹਦੇ ਖੇਤਾਂ ਨੂੰ ਜਾਣਾ ਏ।
ਹੈ ਨਹੀਂ ਇਹ ਛੋਟੀ ਹੋ ਗਈ, ਚੱਲਦੀ ਹੈ ਨਹਿਰ ਆ।
ਹਾਂ, ਆਹ ਸਾਹਮਣੇ ਵੀ ਪੂਰੀ ਚੱਲਦੀ ਹੈ ਬਾਈ। ਫੈਕਟਰੀ ਵੀ ਇਹਨਾਂ ਦੀ ਇਹੋ ਜਿਹੀ ਜਗ੍ਹਾ ਬਣਾਈ ਹੈ ਵੀ ਬੰਦਾ ਆਮ ਲੱਭ ਨਹੀਂ ਸਕਦਾ। ਗੁਪਤ ਹੈ ਜਗ੍ਹਾ, ਗੁਪਤ ਬਾਈ, ਗੁਪਤ ਫੈਕਟਰੀ ਹੈ ਕਹਿੰਦੇ। ਲੱਖ ਟਾਲੀਆਂ ਵਾਲਾਂ ਦੀ। ਪਹੁੰਚ ਗਏ ਬਾਹਰ ਘੁੰਮਦੇ ਘੁਮਾਉਂਦੇ। ਆ ਜਗ੍ਹਾ ਹੈ ਬਾਈ। ਲਓ ਜੀ ਬਾਈ, ਪਹੁੰਚ ਗਏ ਅੰਦਰ ਮੇਨ ਜਗ੍ਹਾ। ਜਗ੍ਹਾ ਘੋੜਾ ਤਾਂ ਨੀ ਚਾਹੀਦਾ?
ਘੋੜਾ ਚਾਹੀਦਾ, ਟੂਲ ਪਰ ਰੱਖਣ ਨੂੰ ਦੇ ਦੇਣਗੇ। ਤਾਂ ਹੀ ਮਸ਼ਹੂਰੀ ਹੋ ਗਈ ਨਾ।
ਆਹ ਘੋੜਾ ਰੱਖਿਆ ਬਾਈ, ਬਲਾਕ ਚ ਨਿਸ਼ਾਨੀ ਆ ਵੀ ਉਹ
ਪੈਂਦਾ ਸਾਨੂੰ ਦੂਰ ਆ ਥੋੜਾ ਜਿਹਾ।
ਆਉਣਾ ਪੈਂਦਾ ਪਰ।
ਹੈਂ?
ਹਾਂਜੀ ਜੱਗੇ, ਘੋੜਾ ਲੈ ਕੇ ਜਾਣਾ ਨਾਲ।
ਕੋਈ ਬਲੈਕ ਟਾਲਿਆ ਹੁੰਦਾ ਘੋੜਾ ਇਹ ਲੈ ਜਾਣਾ ਬਾਈ।
ਇਹਦਾ ਤਾਂ ਚੱਕੇ ਲਿਆ ਮਾਂ ਤਾਂ ਇਹਦਾ ਵੀ ਫਿਕਸ ਹੈ। ਹਾਂ, ਗਾਦਰ ਪਾ ਲੈ ਉਹ ਤੁਹਾਡੀ
ਇਹ ਕਾਪੀ ਆ। ਕਾਪੀ ਹੈ ਆ ਦੇਖ, ਉਰੇ ਪੈਂਦੀ ਹੈ ਬੈਲਟ ਮੋਢਿਆਂ ਨੂੰ।
ਨਹੀਂ ਭਾਰਾ ਹੈ। ਹਾਂ, ਇਹ ਮਸ਼ਹੂਰੀ ਦੇਣ ਵਾਸਤੇ ਜਾਂਦੇ ਹੋਣੇ ਨਾ।
ਡੈਮੋ ਵਾਸਤੇ ਜਾਂਦੇ।
ਹੈ ਤਾਂ ਅਸਲੀ ਘੋੜਾ।
ਹਾਂ ਹਾਂ ਹਾਂ, ਪੁੱਛਦੇ ਆ ਵੀ।
ਲੈ, ਕਿਆ ਹੁਣ ਕਿਆ ਹੋ ਗਿਆ?
ਉਹ ਲਓ, ਅਡਾਪਟਰ ਜਿਹਾ ਖਰਾਬ ਹੋ ਗਿਆ, ਸਪਲਾਈ ਹੁੰਦਾ।
ਕਿੰਨੇ ਦਾ ਹੈ?
ਹੈਂ?
ਕਿੰਨੇ ਦਾ ਕਹਿੰਦੇ ਆ?
1650 ਦਾ ਮਹਿੰਗਾ ਬਹੁਤ ਸਮਾਨ, GST ਲੱਗਦੀ ਆ ਉੱਪਰ।
ਬੱਲਾ, ਬਹੁਤ ਮਹਿੰਗਾ ਪ੍ਰੋਜੈਕਟ ਆ ਬਾਈ। ਬਈ ਇਹ ਘੋੜਾ ਲੈ ਜਾਈਏ? ਹਾਂ,
ਘੋੜਾ ਦੇ ਲੋ ਯਾਰ, ਇੰਨਾ ਕਰਾ ਦੇਤਾ ਜਦ ਤੈਨੂੰ ਘੋੜੇ ਨੂੰ ਕਾਹਦੇ ਰੋਂਦੇ ਆ।
ਲੈ ਜਾਣਾ ਅੱਜ।
ਅਸੀਂ ਇਹਦੇ ਪਰ ਟੂਲ ਪਰ ਰੱਖਣਾ ਪਿੱਛੇ ਨੂੰ ਕਰਕੇ। ਉਹ ਨੇ ਸਟਿੱਕਰ ਲਾ ਕੇ, ਸਟਿੱਕਰ ਲਾ ਕੇ ਦੱਸਿਆ ਨਹੀਂ ਮੈਨੂੰ ਦੱਸਾਂ।
ਉਹ ਛੋਟਾ ਹੈ, ਬੜਾ ਚਾਹੀਦਾ ਹੈ। ਘੋੜਾ ਨਹੀਂ ਦਿੰਦੇ ਬਾਈ। ਉਰੇ ਆ ਕੇ ਬਾਈ ਹਰੇਕ ਸਮਾਨ 'ਤੇ GST ਲੱਗਦੀ, ਮਹਿੰਗਾ ਹੀ ਮਿਲਦਾ, ਸਸਤਾ ਨਹੀਂ ਮਿਲਦਾ ਹੈਗਾ।
ਆ ਜਾ।
ਬਾਈ ਦੇਖੋ ਨਹਿਰ ਜਮਾ ਹੀ ਉੱਪਰੇ ਪਈ ਹੈ, ਬਸ ਸਾਰਾ ਕਿਨਾਰੇ ਪਰ ਹੀ ਹੈ। ਆਲੇ ਦੁਆਲੇ ਸ਼ਰਧਾਲੂ ਜਾਂਦੇ ਬਾਈ, ਨੈਣਾ ਦੇਵੀ ਵਾਲੇ ਸ਼ਰਧਾਲੂ ਜਾਂਦੇ ਜੱਗੇ। ਆ ਦੇਖੋ ਬਾਈ, ਜਮਾਂ ਹੀ ਉੱਪਰੇ ਪਈ ਹੈ।
ਕਿਤੇ ਕਿਤੇ ਕਿੱਥੇ ਨਹੀਂ ਰਹਿ ਗਏ। ਮਾਤਾ ਵਾਲੇ ਜਾਂਦੇ ਜੀ ਗੇਟ ਦਾ ਮਾਤਾ ਲੈਣਾ ਦੇ ਇਹਦੇ ਲੱਗ ਰਹੀ ਕਿ ਆਪੇ ਲੱਗੋ ਪਿੰਡ ਕਿਹੜਾ ਦੇਖੋ ਬਾਈ, ਆਪ ਲੱਗ ਰਹੇ ਬਰਾਬਰ ਹੀ ਕਰਦੇ ਦੇਖੋ। ਹਾਂ, ਇੱਥੇ ਕੈਮਰਾ ਦੇਖੋ, ਇੱਥੇ ਨਾਲ ਮੱਤ।